ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਲਾ ਦੋ ਹਜ਼ਾਰ ਚੌਵੀ ਸਾਲ ਬਾਬਾ ਬੁੱਢਾ ਸਾਹਿਬ ਦਾ ਮੇਲਾ ਇੰਜੋਏ ਕਰੋ। ਅੱਗੇ ਅੱਗੇ ਵੇਖੀ ਜਾਓ ਵਲੌਗ ਦੇ ਵਿੱਚ। ਮੈਂ ਤੇ ਉਸਤਾਦ ਜੀ ਬਾਬਾ ਸੁੱਗਾ ਸਾਹਿਬ ਅਸੀਂ ਮੇਲੇ ਜਾਂਦੇ ਆ। ਚਾਲਾ ਮਾਰਿਆ ਬਾਬਾ ਬੁੱਢਾ ਸਾਹਿਬ ਜੀ ਨੂੰ, ਬੀੜ ਬਾਬਾ ਬੁੱਢਾ ਸਾਹਿਬ ਜੀ ਨੂੰ, ਤੇ ਵਲੌਗ ਇੰਜੋਏ ਕਰਿਓ। ਬਸ ਮਿਲਦੇ ਆ ਗਾੜੀ ਗਾੜੀ ਤੁਹਾਨੂੰ ਮੈਂ ਤੇ ਉਸਤਾਦ ਜੀ।
ਸਾਡੇ ਬੁਰਾ ਹਾਲ।
ਇਹ ਆ ਆਜੋ ਆਜੋ ਆਜੋ, ਮਿਲਦੇ ਆ ਮੇਲੇ 'ਚ, ਮੇਲੇ 'ਚ।
ਮੇਲੇ ਹੀ ਮਿਲਦੇ ਮਿਲਦੇ ਹੀ ਤੁਹਾਡੀਆਂ ਆਪਣਾ ਤੇਰਾ ਸਾਹ ਭਲਾ ਕਰੇ।
ਕਰਨਗੇ ਪ੍ਰਬੰਧ ਬਿਲਕੁਲ। Okay okay.
ਰਾਤ ਆਏ ਮੋੜ।
ਬਹੁਤ ਜ਼ਿਆਦਾ ਭੀੜ ਆ, ਟ੍ਰੈਫਿਕ ਬਹੁਤ ਜ਼ਿਆਦਾ ਵਾ। ਮੈਂ ਬੋਲਣ ਘੱਟ ਡਿਆ ਵਾ। ਮੈਂ ਕਿਹਾ ਚੱਲ ਮੇਲਾ ਵਲੌਗ ਵੇਖੋ ਤੁਸੀਂ, ਬਸ ਨਾਰਮਲੀ ਵਲੌਗ ਬਣਾ ਕੇ ਪਾ ਦੇਣਾ ਆਪਾਂ, ਕੋਈ ਐਡਿਟ ਨਹੀਂ ਕਰਨਾ, ਜਿੱਦਾਂ ਰੀਅਲ ਆ ਉਦਾਂ ਵਿਖਾਉਣਾ।
ਨਾ ਪਾਣੀ ਆਵਾਜ਼ ਮਾਰ
ਮਿੱਸੇ ਪ੍ਰਸ਼ਾਦੇ ਛਕਣ ਦੇ ਆ ਮੈਂ ਤੇ ਬਾਬਾ ਜੀ, ਉਸਤਾਦ ਜੀ ਹੋਣੀ, ਤੇ ਭੁੱਖ ਲੱਗੀ ਕਿ ਜਾਂ ਚਲੋ ਪ੍ਰਸ਼ਾਦੇ ਛਕ ਲਈਏ, ਮਿੱਸੇ ਪ੍ਰਸ਼ਾਦੇ।
ਨਾ ਲਿਆ ਕਰ ਬਾਬਾ ਦੇ ਸਿੰਘ ਉਸਤਾਦ ਜੀ ਆਏ ਨੇ।
ਠੀਕ ਹੈ ਬਾਬਾ ਜੀ, ਪੱਕਾ ਅਗਲੀ ਕਲਿੱਪ ਚ।
ਤੇ ਤੇ ਹੋਈ ਇਧਰ ਰੋੜੀਆਂ ਹੁੰਦੀਆਂ। ਇਹ ਜਾਮ ਇਹਨਾਂ ਤੇ ਲੱਗਣਾ ਜਦੋਂ ਲੰਘਾਉਂਦੇ ਜੇ ਭੈਣ ਚੋ। ਕਿਆ ਬਾਤਾਂ! ਬਾਬਾ ਬੁੱਢਾ ਸਾਹਿਬ ਜੀ ਮੇਲਾ ਚੱਲਣ ਦਿਆ। ਵਾਹਿਗੁਰੂ। ਖੀਰ ਪੂੜੇ ਲੱਗੇ ਜੇ, ਠੰਡੇ ਲੱਗੇ ਜੇ, ਜਲੇਬ ਲੱਗੇ ਜੇ, ਬਰਫੀਆਂ ਲੱਗੀਆਂ। ਆਓ ਲੰਗਰ ਛਕੋ ਨਾਲੇ ਛਕਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਨਾਲ ਆ, ਭਾਈ ਅਜੀਤ ਸਿੰਘ ਜੀ, ਹੈਡ ਗ੍ਰੰਥੀ ਸਾਹਿਬ ਗ੍ਰਾਂ- ਕਾਜੀਕੋਟ ਪਿੰਡ ਤੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਪਾਰਕਿੰਗ 'ਚ ਪਹੁੰਚ ਗਏ ਆ, ਮੋਟਰਸਾਈਕਲ ਪਾਰਕ ਕਰਤਾ ਵਾ, ਬਾਈਕ ਕਰਤੀ ਆ ਪਾਰਕ ਉਸਤਾਦ ਨੇ। ਹੁਣ ਚੱਲੇ ਆ ਦਰਸ਼ਨ ਕਰਨ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਆ ਪਰਚੀ ਫੜ ਲਓ।
ਚਲੋ।
ਵਾਹਿਗੁਰੂ।
ਗੁਰਦੁਆਰਾ ਪਿਪਲੀ ਸਾਹਿਬ ਵਾਲੇ ਸਥਾਨ ਤੇ ਜਾ ਕੇ ਡੇਰੇ ਲਾ ਲੈਣੇ।
Waheguru.
ਜਿਹੜੀਆਂ ਸੰਗਤਾਂ ਲਾਹੌਰ ਤੋਂ ਆਉਂਦੀਆਂ ਸੀ, ਉਹਨਾਂ ਨੂੰ ਦੱਸਣਾ ਕਿ ਗੁਰੂ ਰਾਮਦਾਸ ਜੀ ਦਾ ਸਰੂਪ ਗੁਰੂ ਸਨ। ਫਿਰ ਸਤਿਗੁਰੂ ਜੀ ਕਹਿੰਦੇ, ਗੰਗਾ ਜੀ ਇਉਂ ਕਰਨਾ, ਅੰਮ੍ਰਿਤ ਵੇਲੇ ਉੱਠਿਓ, ਕੇਸੀ ਇਸ਼ਨਾਨ ਕਰਕੇ ਉਜਲੇ ਵਸਤਰ ਪਹਿਨਣੇ, ਫਿਰ ਆਪ ਤੁਸੀਂ ਚਾਕਰੀ ਵਿੱਚ ਮਧਾਣੀ ਪਾ ਕੇ ਗੰਢ ਬੈਠਣਾ, ਲੱਸੀ ਵੱਖਰੀ ਖੜਾ ਕਰਨੀ, ਮੱਖਣ ਵੱਖਰਾ ਥੱਲੇ ਵਿੱਚ ਪਾ ਲਿਓ। ਮਿੱਠੇ ਪ੍ਰਸ਼ਾਦੇ ਬਾਬਾ ਬੁੱਢਾ ਸਾਹਿਬ ਜੀ ਬੜੇ ਪ੍ਰਸੰਨ ਹੋ ਕੇ ਛਕਦੇ ਨੇ ਤੇ ਉਹ ਪ੍ਰਸ਼ਾਦੇ ਤਿਆਰ ਕਰਿਓ। ਨਾਲ ਜਿਹੜਾ ਪਿਆਜ਼ ਗੰਢਾ ਲੈ ਕੇ ਜਾਣਾ ਤੇ ਬਾਬਾ ਜੀ ਵਾਸਤੇ ਜਿੰਨੇ ਵੀ ਪਦਾਰਥ ਤਿਆਰ ਕਰੋਗੇ, ਆਪਣੇ ਸੀਸ ਤੇ ਚੁੱਕ ਕੇ ਆਪ ਲੈ ਕੇ ਜਾਣੇ। ਸੇਵਕਾਂ ਦਾਸੀਆਂ ਗੋਰੀਆਂ ਨੂੰ ਨਹੀਂ ਛਕਾਉਣੇ, ਨੰਗੇ ਪੈਰੀਂ ਜਾਇਓ। ਬਾਬਾ
ਖਾਦੇ ਦੀ ਭੁੱਖ ਨਹੀਂ ਗਈ, ਚਲੋ ਇਸ਼ਨਾਨ ਪਾਣੀ ਕਰ ਲਿਆ, ਅੱਧਾ ਦਰਸ਼ਨ ਕਰ ਲਈਏ। ਹੈਂ,
ਇਸ਼ਨਾਨ ਪਾਣੀ ਲੱਗੇ ਆ ਕਰਨ ਹੁਣ ਬਾਬਾ ਜੀ, ਇਸ਼ਨਾਨ ਪਾਣੀ ਲੱਗੇ ਆ ਕਰਨ।
ਜੇਬ ਚ ਪਾ ਲਓ,
ਰੱਖਦਾ ਇੱਥੇ ਸਾਰਾ ਸਮਾਨ।
ਬੁੱਚ ਪਾਓ, ਜੇਬ ਚ ਪਾ ਲਓ।
ਅੱਛਾ, ਤੁਸੀਂ ਪਹਿਲਾਂ ਇਸ਼ਨਾਨ ਕਰਨਾ ਵਾ, ਫਿਰ ਮੈਂ ਕਰਾਂ?
ਆਹ ਆਹ ਵਿੱਚ ਕੱਪੜੇ ਨਾਲ ਸੇਵਾ ਕਰਦੇ, ਸਮਾਨ ਵਿੱਚ ਕੀਮਤੀ ਮੈਲ ਪਏ।
ਓਕੇ, ਚਲੋ ਠੀਕ। ਆਹੋ ਠੀਕ, ਓਕੇ ਓਕੇ ਓਕੇ, ਕਰ ਲਓ ਇਸ਼ਨਾਨ। ਇਸ਼ਨਾਨ ਲੱਗਿਆ ਕਰਨ ਮਾਲਕ ਬਾਬਾ ਜੀ।
ਆਪਣੀ ਸਵਾਰੀ ਜਿਹੜੀ ਆਪਣਾ ਸਮਾਨ ਦੀ ਜ਼ਿੰਮੇਵਾਰ ਹੁੰਦੀ।
ਕੇ ਜੀ ਇਸ਼ਨਾਨ ਡਏ ਆ ਬਾਬਾ ਬੁੱਢਾ ਸਾਹਿਬ।
ਨਾ ਇਸ਼ਨਾਨ ਕਰਨ ਦਾ ਆ ਬਾਬਾ ਬੁੱਢਾ ਸਾਹਿਬ, ਸੱਚੇ ਪਾਤਸ਼ਾਹ ਮੇਰਾ ਕਰ।
ਵਾਹਿਗੁਰੂ। ਵੀਡੀਓ ਚੱਲ ਪਈ, ਨੰਬਰ ਸ਼ੁਰੂ ਹੋ ਗਏ, ਬੰਦ ਹੋ ਗਈ।
ਬੋਲੋ ਕੋ
ਮੈਂ ਫੋਟੋ ਖਿੱਚ ਕੇ ਫੋਟੋ ਦਿਖਾਓ,
ਫੋਟੋ ਪਾਤੀ ਆ,
ਫੋਟੋ ਖਿੱਚ ਕੇ ਦਿਖਾਓ ਨਾ ਮੈਨੂੰ।
ਦਿਖਾਉਣੀ ਨਹੀਂ ਕਿ ਇਕੱਠੀ ਦਿਖਾਵਾਂਗੇ।
ਅੱਡਾ ਫੇਰ ਕਲਿੱਕ ਕਰੋ, ਬੰਦ ਕਰੋ ਇੱਥੋਂ, ਬੰਦ ਕਰੋ, ਬੰਦ ਕਰੋ ਨਾ। ਲਾ ਜਾ ਖਾਣ ਪਾਣੀ ਕਰ ਲਿਆ ਵਾ ਤੇ ਹੁਣ ਫਰਸ਼ ਬੜੀ ਤਪਣ ਡਈ ਜੀ, ਹੁਣ ਜਾਣ ਲੱਗੇ ਆ ਘਰ ਨੂੰ।
ਦਰਸ਼ਨ ਲੱਗੇ ਕਰਨ,
ਆਓ ਗੁਰੂ ਸਾਹਿਬ ਦੇ ਦਰਸ਼ਨ ਮੇਰੇ ਕਰਨੇ ਆ। ਹੈਂ, ਆਇਓ ਅੱਗੇ ਅੱਗੇ ਮਿਲਦੇ ਆ।
ਪੌਣ ਪੱਕਣ ਦੇ ਆ, ਚੱਲਣ ਦੇ ਆ, ਚਾਹ ਪਕੌੜਾ ਜਲੇਬ ਸਭ ਕੁਝ ਚੀਜ਼ ਚੱਲਣ ਡਈ ਆ।
ਹਾਂ,
ਸੰਗਤਾਂ ਆਓ ਛਕੋ ਨਾਲੇ।
ਇਹਦੀ ਲੈ ਫੋਟੋ। ਭਗਤ ਸਿੰਘ ਜਥੇਬੰਦੀ ਇੱਧਰ। ਮੇਰੇ ਵੀ ਮਾਰ ਦੇ ਫੋਟੋ ਥੋੜੇ ਗਾਂਹ ਨਾ ਉੱਥੋਂ।
ਇੰਡੀਆ ਦਾ ਝੂਠ ਭੈਣੀ ਆ।